ਸੁੰਡੀਆਂ ਅੱਗ ਦਾ ਤਾਂ ਜੱਟ ਤੇ ਪਰਚਾ ਤੇ ਹੁਣ ਦੱਸ ਦੇਣ। ਹੁਣ ਆਹ ਚੀਫ ਸਾਹਿਬ ਵੀ ਤੋਂ ਗੱਡੀ 'ਚ ਬਹਿ ਕੇ ਸਿੱਧਾ ਨਿਕਲ ਗਿਆ, ਉੱਤਰ ਕੇ ਵੇਂਹਦਾ ਇਹਨੂੰ। ਮਤਲਬ ਯਾਰ ਕੋਈ ਸਾਡਾ ਹੱਲ ਹੈਗਾ? ਸਾਡਾ ਪਰਚੇ ਤੋਂ ਬਗੈਰ ਕੋਈ ਹੱਲ ਆ? ਸਾਡੇ ਤੇ ਪਰਚਾ ਹੀ ਪਰਚਾ ਨਾ ਦੇ ਦੇਣ, ਜਿਹੜਾ ਪਰਚਾ ਦੇਣਾ, ਗੋਲੀ ਮਾਰ ਦੇਣ ਸਾਨੂੰ ਸ਼ਰੇਆਮ। ਜੇ ਫਲੱਡ ਆ ਗਿਆ, ਸਰਕਾਰ ਨੇ ਉਦੋਂ ਪੈਸਾ ਕੋਈ ਨਹੀਂ ਦਿੱਤਾ, ਹੁਣ ਆਂਹਦੇ ਅੱਗ ਨਹੀਂ ਲੱਗਦਾ, ਦੱਸਣ ਇਹਦਾ ਹੱਲ। ਆਹ ਜਿਹੜੀ ਸਮੇਂ ਮਾਰ ਹੋ ਗਈ ਆ, ਕਣਕ ਦੀ ਬਿਆਈ ਲੰਘ ਗਈ ਆ, ਕੀ ਬੀਜਣਾ ਸੀ ਜੱਟ ਨੇ, ਦੱਸ ਦੇਣ। ਜੇ ਡਾਈ ਖਾਦ ਚ ਸਾਡੀ ਲੁੱਟ ਹੋਈ ਆ, ਜੇ ਯੂਰੀਆ ਤੋਂ ਚ ਲੁੱਟ ਹੋਈ ਸਾਡੀ, ਇੱਕ ਸਾਡੇ ਦਾ ਪਰਚਾ ਹੀ ਰੱਖਿਆ ਨਾ ਕੱਲਾ ਵੀ ਪਰਚਾ ਦੇ ਦਿਓ ਜੱਟ ਤੇ। ਜਿਹੜਾ ਉੱਠਿਆ ਉਹਨੇ ਜੱਟ ਨੂੰ ਦਬਾ ਲਿਆ, ਜਿਹੜਾ ਉੱਠਿਆ ਉਹਨੇ ਜੱਟ ਨੂੰ ਦਬਾ ਲਿਆ। ਮਾਨਯੋਗ ਹਾਈ ਕੋਰਟ ਦਾ ਚਾਰ ਪਰਸੈਂਟ ਧੂੰਆਂ ਤੁਹਾਡਾ, ਛਿਆਨਵੇਂ ਪਰਸੈਂਟ ਹੈ ਸਰਕਾਰ ਦਾ, ਪਾਣੀ ਦੂਸ਼ਣ ਇਹਨਾਂ ਕਰਤਾ। ਅੱਜ ਦਿੱਲੀ ਦੇ ਵਿੱਚ ਅੱਖਾਂ ਨਹੀਂ ਉਘੜਦੀਆਂ, ਸਾਡੇ ਤੇ ਤਾਂ ਭੋਰਾ ਵੀ ਧੂੰਆਂ ਨਹੀਂ। ਤੁਸੀਂ ਅਫਸਰ ਸਾਹਿਬ ਜਾਣ ਚ ਖਲੋਤੇ ਜੋ, ਕਿਤੇ ਲੱਗਦੀ ਤੁਹਾਨੂੰ ਮਤਲਬ ਹਵਾ 'ਚ ਧੂੰਆਂ ਹੈਗਾ? ਹੈਗਾ ਦੱਸੋ, ਕੋਈ ਧੂੰਆਂ ਨਹੀਂ। ਯਾਰ ਪਰਚਾ ਕੋਈ ਹੱਲ ਆ ਕਿਤੇ ਵੀ ਪਰਚਾ ਹੀ ਦੇ ਦੇਣਾ ਕਿਸੇ ਤੇ। ਆ ਜੱਟ ਸੁਸਾਈਡ ਨਾ ਕਰਨਗੇ ਤਾਂ ਕੀ ਕਰੂਗਾ? ਚਾਰ ਚੁਫੇਰੇ ਲੁੱਟ ਹੀ ਲੁੱਟ ਧਰੀ ਆ, ਲੁੱਟ ਹੀ ਲੁੱਟ। ਝੋਨਾ ਤੇ ਲੇਟ ਦਸ ਦਿਨ ਲਾਉਣਾ, ਜੇ ਨਾ ਜਿਹੜੇ ਆਂਦੇ ਅਸੀਂ ਦਸ ਦਿਨ ਲੇਟ ਲਾਓ, ਨਾ ਲਾਓ, ਪੰਦਰਾਂ ਦਿਨ ਡੇਟ ਲਾਓ, ਤੇ ਆਹ ਦੱਸੋ ਕੀ ਬਣਿਆ? ਇਹ ਮਹਿਕਮਾ ਦੱਸੇ ਸਾਨੂੰ ਆਇਆ।
ਸਰ, ਅੱਜ ਪਿੰਡ ਸਭਰਾ ਪਹੁੰਚੇ, ਜਿਹੜਾ ਸੁੰਡੀ ਦੇ ਕਾਰਨ ਜਿਹੜਾ ਨੁਕਸਾਨ ਹੋਇਆ ਹੈ ਜ਼ਿਮੀਂਦਾਰ ਦਾ ਦਸ ਕਿੱਲੇ ਦਾ, ਤੁਸੀਂ ਖੁਦ ਮੌਕਾ ਵੇਖਿਆ ਜੀ, ਉੱਥੇ ਕੀ ਸਾਹਮਣੇ ਆਇਆ?
ਹਾਂਜੀ, ਅੱਜ ਸਾ ਹਾਂਜੀ, ਅੱਜ ਮੌਕਾ ਵੇਖਿਆ। ਗੁਰਬਿੰਦਰ ਸਿੰਘ ਹੁਣੀ ਜਿਹੜੇ ਕਾਫੀ ਚਿਰ ਤੋਂ ਪਰਾਲੀ ਪ੍ਰਬੰਧਨ ਕਰ ਰਹੇ ਆ, ਇੱਥੇ ਥੋੜ੍ਹਾ ਜਿਹਾ ਅਟੈਕ ਦੀ ਮੁਸ਼ਕਲ ਆਈ ਆ ਕੁਛ ਏਰੀਏ ਦੇ ਵਿੱਚ। ਇਹਨਾਂ ਦੇ ਵਿੱਚ ਸਾਡੇ ਯੂਨੀਵਰਸਿਟੀ ਤੋਂ ਟੀਮ ਆਏ ਆ, ਮੈਡਮ ਪਰਮਿੰਦਰ, ਸਾਡੇ ਚੀਫ ਸਾਹਿਬ, ਤੇ ਵਿਜ਼ਿਟ ਕੀਤਾ ਤੇ ਮੌਕਾ ਵੇਖ ਕੇ ਤੇ ਜੋ ਇਹਨਾਂ ਦੀ ਰਿਪੋਰਟ ਆ ਉਹ ਹੁਣ ਉੱਚ ਅਧਿਕਾਰੀਆਂ ਨੂੰ ਭੇਜੀ ਜਾਊਗੀ, ਕਿਉਂਕਿ ਆਰਮੀ ਵਾਰਮ ਦਾ ਅਟੈਕ ਇੱਥੇ ਵੇਖਣ ਚ ਆਇਆ ਵਾ। ਜਿਵੇਂ ਕਿ ਸਾਡੇ ਮਾਹਿਰਾਂ ਵੱਲੋਂ ਰਿਪੋਰਟ ਮਿਲ ਰਹੀ ਆ ਕਿ ਤਾਪਮਾਨ ਵਧਣ ਨਾਲ ਇਸ ਤਰ੍ਹਾਂ ਦੀ ਸਮੱਸਿਆ ਆਈ ਆ। ਬਾਕੀ ਇਹਨਾਂ ਨੂੰ ਜੋ ਦਵਾਈਆਂ ਸਿਫਾਰਸ਼ ਆ ਉਹ ਦੱਸ ਦਿੱਤੀਆਂ ਵਾ।
ਸਰ, ਇੱਕ ਵੇਖਣ ਚ ਆਇਆ ਕਿ ਇਹਨਾਂ ਦੇ ਨਾਲ ਨਾਲ ਕਈ ਹੋਰ ਵੀ ਕਿਸਾਨ ਨੇ ਜਿਨ੍ਹਾਂ ਨੇ ਸਿੱਧੀ ਇਸ ਤਰ੍ਹਾਂ ਜ- ਕਣਕ ਬੀਜੀ ਹੈ ਰੂਟਾਵੀਟਰ ਨਾਲ, ਉਹਨਾਂ ਦੀਆਂ ਜ਼ਮੀਨਾਂ ਵੀ ਕਈਆਂ ਥਾਵਾਂ ਤੋਂ ਖਰਾਬ ਹੋਈਆਂ, ਉਹਨਾਂ ਦੁਬਾਰਾ ਬੀਜ ਚੁੱਕੇ ਨੇ ਫਿਰ ਵੀ, ਪਰ ਫਿਰ ਵੀ ਸੁੰਡੀ ਦੀ ਮਾਰ ਪੈ ਰਹੀ ਹੈ।
ਨਹੀਂ, ਇਹਦੇ ਨਾ ਜੋ ਅਸੀਂ ਸ਼ੁੱਕਰਵਾਰ ਤੋਂ ਵਿਜ਼ਿਟ ਕਰ ਰਹੇ ਆ ਨਾ ਖੇਤਾਂ ਦੇ ਵਿੱਚ, ਉਹ ਵੱਖਰੇ ਵੱਖਰੇ ਸ਼ਿਕਾਇਤ ਆ। ਕਿਤੇ ਤੇਲੇ ਦੀ ਵੀ ਸ਼ਿਕਾਇਤ ਆਉਂਦੀ ਆ ਕਿਤੇ, ਜਾਂ ਹੌਪਰ ਦੀ ਸ਼ਿਕਾਇਤ ਆਈ ਆ, ਜਾਂ ਇਸ ਤਰ੍ਹਾਂ ਦੀ ਆ। ਇਹ ਡਿਪੈਂਡ ਕਰਦਾ ਅਸਲ 'ਚ ਸਿਸਟਮ ਜਿਹੜਾ ਨਾ ਕੁਦਰਤ ਦਾ, ਉਹ ਸਾਰਾ ਵਿਗਾੜ ਆ ਚੁੱਕਾ। ਜਦੋਂ ਆਪਾਂ ਪੁਰਾਣੇ ਸਮਿਆਂ ਦੇ ਵਿੱਚ ਵੇਖਦੇ ਹਾਂ, ਜਦੋਂ ਖੇਤੀ ਕੀਤੀ ਜਾਂਦੀ, ਹਲ ਵਾਹੇ ਜਾਂਦੇ ਸੀ, ਮਗਰ ਹੀ ਮਿੱਤਰ ਜਿਹੜੇ ਪੰਛੀ ਸਾਡੇ ਉਹ ਨਾਲ ਨਾਲ ਸੁੰਡੀਆਂ ਚੁਗਦੇ ਰਹਿੰਦੇ ਸੀ, ਪਰ ਸਿਸਟਮ ਦੇ ਵਿੱਚ ਇਹ ਕੱਟ ਆਫ ਹੋ ਗਿਆ। ਇਹ ਸਾਨੂੰ ਨਿਰੰਤਰ ਇਹਦੇ ਉੱਤੇ ਧਿਆਨ ਵੀ ਕਰਨਾ ਪਊਗਾ ਆਪ ਦੇ ਤੌਰ 'ਤੇ ਵੀ, ਕੁਦਰਤ ਬਚ ਸਕੇ।
ਨਹੀਂ ਸਰ, ਇਹ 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 ਤਾਂ ਸਮਾਂ ਹੋ ਗਿਆ ਨਾ, ਤੇ ਜਦੋਂ ਕਿਸਾਨ ਅੱਗ ਲਾਉਂਦਾ ਫਿਰ ਉਹਨਾਂ ਦੇ ਮੁਕੱਦਮੇ ਕਿਉਂ ਦਰਜ ਕੀਤੇ ਜਾਂਦੇ? ਇਹ ਜਦੋਂ ਨੁਕਸਾਨ ਹੁੰਦਾ ਉਦੋਂ ਮਹਿਕਮਾ ਇਹ ਗੱਲ ਕਹਿ ਦਿੰਦਾ।
ਨਹੀਂ ਵੇਖੋ ਵੇਖੋ ਮਹਿਕਮੇ ਦਾ ਕੰਮ ਇਹ ਆ ਕਿ ਕਿਸਾਨਾਂ ਨੂੰ ਤਕਨੀਕ ਬਾਰੇ ਜਾਣਕਾਰੀ ਦੇਣਾ, ਜੋ ਸਾਡੀ ਯੂਨੀਵਰਸਿਟੀ ਰਿਸਰਚ ਕਰਕੇ ਸਾਨੂੰ ਦੱਸਦੀ ਆ। ਬਾਕੀ ਗੱਲਾਂ ਜਿਹੜੀਆਂ ਉਹ ਪ੍ਰਸ਼ਾਸਨਿਕ ਗੱਲਾਂ ਵਾ, ਉਹਦੇ ਵਿੱਚ ਕਿੰਨੇ ਨੁਕਸਾਨ ਹੁੰਦੇ ਆ, ਲੱਖਾਂ ਮੌਤਾਂ ਪ੍ਰਦੂਸ਼ਣ ਕਰਕੇ ਵੀ ਹੋ ਜਾਂਦੀਆਂ, ਪਰ ਉਹਦੇ ਨੂੰ ਆਪਾਂ ਇਸ ਚੀਜ਼ ਨਾਲ ਅਟੈਚ ਨਾ ਕਰੀਏ, ਕਿਉਂਕਿ
ਮਹਿਕਮੇ ਮਹਿਕਮੇ ਵੱਲੋਂ ਹੁਣ ਕੀ ਇਹ ਕਿਸਾਨ ਦੀ ਕੀ ਮਦਦ ਕੀਤੀ ਹੈ?
ਹੁਣ ਇਹਦੀ ਰਿਪੋਰਟ ਬਣਾ ਕੇ ਭੇਜੀ ਜਾਊਗੀ, ਜੋ ਵੀ ਉੱਚ ਅਧਿਕਾਰੀ ਇਹਦੇ ਉੱਤੇ ਫਿਰ ਅਮਲ ਕਰਨਗੇ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ।
ਪ੍ਰਧਾਨ ਜੀ, ਤੁਸੀਂ ਮੌਕੇ ਤੇ ਪਹੁੰਚੇ ਜੇ ਤੇ ਕੀ ਮਸਲਾ ਕੀ ਹੈ ਜੀ ਇਹ?
ਅਸੀਂ ਅੱਜ ਇੱਥੇ ਗੁਰਵਿੰਦਰ ਸਿੰਘ ਸਢੌਰੀਆ ਪਰਿਵਾਰ ਇੱਥੇ ਪਿੰਡ ਸਭਰਾ ਤੋਂ ਇੱਥੇ ਇਹਨਾਂ ਦੇ ਖੇਤ ਦੇ ਵਿੱਚ ਪੁੱਜੇ ਆ, ਜਿਨ੍ਹਾਂ ਨੇ ਕਾਫੀ ਇਧਰਲੇ ਪਾਸੇ ਜਿਹੜੀ ਦੁਬਾਰਾ ਕਣਕ ਵਾਹ ਕੇ ਤੇ ਫੇਰ ਦੁਬਾਰਾ ਉਪਜਾਊ ਕੀਤੀ ਆ, ਜਿਹਦੇ ਨਾਲ ਆਪਣਾ ਸਰਦਾਰ ਅਮਰਜੀਤ ਸਿੰਘ ਬਰਵਾਲਾ ਆਪਣੇ ਪ੍ਰਧਾਨ ਨੇ ਔਰ ਯੂਨੀਵਰਸਿਟੀ ਤੋਂ ਵੀ ਕੁਝ ਅਧਿਕਾਰੀ ਆਏ ਨੇ।
ਨਹੀਂ ਅਫਸਰ ਤੁਸੀਂ ਅਫਸਰ ਜੋ ਤੁਸੀਂ ਆਏ ਜੋ ਲੋਕ ਤੇ ਆ ਤਾਂ ਪਰ ਜਿਹੜਾ ਨੁਕਸਾਨ ਇਹਦੇ ਚ ਮਤਲਬ
ਔਰ ਵੇਖੋ ਕਿ ਇਹਨਾਂ ਨੇ ਇਹਨਾਂ ਦੇ ਕਹਿਣ ਤੇ ਸਾਰਾ ਕੁਛ ਆ ਤੁਹਾਡੇ ਸਾਹਮਣੇ ਜਿਹੜੀ ਕਣਕ ਬੀਜੀ ਆ ਵਿੱਚ ਪਰਾਲੀ ਦੇ, ਔਰ ਪਰਾਲੀ ਦੇ ਵਿੱਚ ਤੁਸੀਂ ਵੇਖ ਲਓ ਵੀ ਦੋ ਥੱਬੇ ਕਿਤੇ ਕਿਸਾਨ ਰਾਤ ਨੂੰ ਠੰਡ 'ਚ ਲੰਮੇ ਪੈ ਜੇ ਨਾ ਖੇਸ ਲੈ ਕੇ, ਤੁਹਾਨੂੰ ਠੰਡ ਨਹੀਂ ਲੱਗਦੀ, ਤੇ ਸੁੰਡੀ ਕਿੱਥੋਂ ਮਰ ਜੂਗੀ ਉਹ ਨਿੱਘ 'ਚ। ਔਰ ਵੱਡੇ ਪੱਧਰ ਤੇ ਇਸ ਕਿਸਾਨ ਦਾ ਨੁਕਸਾਨ ਹੋਇਆ, ਕਿਉਂਕਿ ਕਿਸਾਨ ਨੂੰ ਕਿਹਾ ਜਾਂਦਾ ਤੁਸੀਂ ਪਰਾਲੀ ਵੀ ਨਾ ਸਾੜੋ, ਤੁਸੀਂ ਝੋਨਾ ਵੀ ਇੰਨੀ ਡੇਟ ਨੂੰ ਲਾਓ। ਇਹਦਾ ਤਾਂ ਸਭ ਤੋਂ ਵੱਡੀ ਇਹ ਗੱਲ ਹੈ ਕਿ ਇੱਕ ਤੋਂ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਦਿਨ ਜਿਹੜਾ ਝੋਨਾ ਵਾ ਜਿਹੜਾ ਗੇਤਰਾ ਲੱਗੇ ਸਮਾਂ ਉਨਾ ਹੀ ਲੈਂਦਾ, ਤੇ ਫੇਰ ਜਾ ਕੇ ਕਿਤੇ ਕਿਸਾਨ ਕਾਮਯਾਬ ਹੋ ਸਕਦਾ। ਇਹ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਜਿਹੜੀ ਸਰਕਾਰ ਆ ਬੁਰੀ ਤਰ੍ਹਾਂ ਫੇਲ ਹੋਈ ਆ। ਇਹ ਖੇਤੀਬਾੜੀ ਮਹਿਕਮਾ ਵੀ ਪੁੱਜਾ, ਯੂਨੀਵਰਸਿਟੀ ਦੇ ਅਧਿਕਾਰੀ ਪੁੱਜੇ, ਸਰਦਾਰ ਭੁਪਿੰਦਰ ਸਿੰਘ ਵੀ ਪੁੱਜਾ, ਪਰ ਇਸ ਵੇਲੇ ਵੱਡੇ ਪੱਧਰ ਤੇ ਇਹਨਾਂ ਕਿਸਾਨਾਂ ਦਾ ਨੁਕਸਾਨ ਹੋਇਆ। ਇਹ ਨੁਕਸਾਨ ਜਿਹੜਾ ਵਾ ਇਹ ਹੁਣ ਖੇਤੀਬਾੜੀ ਮਹਿਕਮਾ ਜਾ ਕੇ ਪਰਚੇ ਤੇ ਦਰਜ ਕਰਦਾ, ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ ਕਰਦਾ ਵਾ, ਰੈੱਡ ਐਂਟਰੀਆਂ ਪਾਉਂਦਾ, ਪਰ ਅੱਜ ਵਾਲੀ ਆ ਰੈੱਡ ਐਂਟਰੀ ਆ ਇਹ ਕਿੱਥੇ ਜਾਣੀ ਆ? ਇਹਦੇ ਤੇ ਵੀ ਧਿਆਨ ਦੇਣ ਦੀ ਲੋੜ ਆ। ਇਹ ਤਾਂ ਇੱਕ ਨੱਕ 'ਚ ਦਮ ਕਰਕੇ ਰੱਖ ਦਿੱਤਾ ਕਿਸਾਨਾਂ ਦੇ। ਆ ਦੂਜੇ ਪਾਸੇ ਵੇਖ ਲਓ ਕੋਈ ਜਿਹੜੀਆਂ ਬਗੈਰ ਪਰਾਲੀ ਤੋਂ ਜਾ ਕੇ ਤੁਸੀਂ ਚੈੱਕ ਕਰ ਲਿਓ ਜੀ, ਕਣਕਾਂ ਬੀਜੀਆਂ ਵਧੀਆ ਵਾ, ਤੇ ਆਹ ਹੁਣ ਕਿੱਧਰ ਗਈ?
ਜਾਨ ਨਾ
ਇਸ ਕਰਕੇ ਇਹਦੇ ਵਿੱਚ ਵੱਡੇ ਪੱਧਰ ਤੇ ਸਰਕਾਰ ਜਿਹੜੀ ਆ ਇਸ ਵੇਲੇ ਜਿਹੜੀ ਆ ਉਹ ਫੇਲ ਹੁੰਦੀ ਨਜ਼ਰ ਆਈ ਆ, ਔਰ ਇਹਦੀ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਤੇ ਸਰਕਾਰ ਆ ਜੀ। ਧੰਨਵਾਦ।
ਠੀਕ ਹੈ, ਮਹਿਕਮੇ ਨਾਲ ਸਾਡੀ ਭਰਤੀ ਆ, ਸਾਡੀ ਇਹਦੇ ਨਾਲ ਪ੍ਰੇਅਰ ਆ, ਸਾਡਾ ਪ੍ਰੇਮ ਆ, ਪਰ ਆੜੀ ਭਰਪਾਈ ਆ ਮਹਿਕਮਾ ਕਰਨਾ, ਸਰਕਾਰ ਨੇ ਕਰਨੀ ਆ, ਇਹ ਕਿੰਨੇ ਕਰਨੀ ਇਹ ਵੇਖ ਲੈਣ। ਜੱਟ ਸੂਹ ਸਾਡੇ ਨਾਲ ਕਰੂ ਤਾਂ ਕੀ ਕਰੂ? ਸਾਨੂੰ ਡਾਈ ਦੇ ਨਾਲ
ਨੁਕਸਾਨ ਹੈਗਾ ਸੁਸਾਈਡ ਦਾ।
ਸਾਡੂ ਐਨੂੰ ਭਾਜੀ ਮੂੰਹ ਕਰੋ, ਸਾਨੂੰ ਡਾਈ ਦੇ ਨਾਲ ਜਿਹੜਾ ਗੰਦ ਮਿਲਿਆ ਵਾ ਵੇਖੋ, ਉਹ ਵੀ ਸਾਨੂੰ ਮਿਲਿਆ। ਕੋਈ ਸਾਡਾ ਕਿਸੇ ਨੇ ਸਰਕਾਰ ਨੇ ਨਹੀਂ ਸੁਣੀ, ਨਾ ਤੁਸੀਂ ਸੁਣੀ ਆ। ਇਹਦਾ ਜ਼ਿੰਮੇਵਾਰ ਕੌਣ ਆ ਸਾਨੂੰ ਦੱਸੋ।
ਕੀ ਨਾ ਪ੍ਰਧਾਨ ਜੀ ਤੁਹਾਡਾ?
ਮੇਰਾ ਨਾਂ ਜੀ ਸਾਹਿਬ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਦਾ ਮੈਂ।
ਤੇ ਆ ਜਿਹੜੇ ਇਕੱਠੇ ਹੋਏ ਜੇ ਪੈਲੀ ਦੇ ਵਿੱਚ, ਕੀ ਮਸਲਾ ਕੀ ਹੈ ਸਾਰਾ ਜੀ?
ਮਸਲਾ ਜੀ ਜਿਹੜਾ ਸਰਕਾਰ ਤੇ ਮਹਿਕਮਾ ਇਹ ਕਹਿੰਦਾ ਸੀ ਵੀ ਸੁੰਡੀ ਇਹਨੂੰ ਪਰਾਲੀ ਨੂੰ ਅੱਗ ਨਾ ਲਾਓ, ਇਹ ਖੇਤ ਜਿਹੜਾ ਵਾ ਪਰਾਲੀ ਦੇ ਵਿੱਚ ਬੀਜੀ ਆ।
ਤੇ ਜਿਹੜਾ ਕੋਈ ਦਸ ਪੰਦਰਾਂ ਕਿੱਲੇ ਖੇਤ ਆ, ਸੁੰਡੀ ਖਾ ਗਈ, ਖਤਮ ਹੋ ਗਈ ਆ। ਇੱਕ ਮਣ ਬੀ ਤੇ ਇੱਕ ਬੋਰੀ ਡਾਈ ਦੀ ਜਿਹੜੀ ਪਾਈ ਇਹਦੇ ਵਿੱਚ ਤੇ ਡੀਜ਼ਲ ਵੱਖਰਾ, ਤੇ ਜਿਹੜੀ ਡਾਈ ਖਾਦ ਪਾਈ ਆ ਉਹਦੇ ਨਾਲ ਇੱਕ ਹਜ਼ਾਰ ਰੁਪਏ ਦਾ ਗੰਦ ਮੜਿਆ ਵਾ ਦੁਕਾਨਦਾਰਾਂ ਨੇ। ਕਿਸਾਨ ਨੂੰ ਖਤਮ ਕਰ ਦਿੱਤਾ ਗਿਆ ਵਾ ਇਸ ਚੀਜ਼ ਨੇ। ਤੇ ਜਿਹੜੀ ਵੇਖੋ ਇਹਦੀ ਸੁੰਡੀ ਦਾ ਹਮਲਾ ਐਡਾ ਤਗੜਾ ਹੋ ਗਿਆ। ਖੇਤੀਬਾੜੀ ਅਫਸਰ ਸਾਡੇ ਸਾਹਿਬ ਹਨ ਤੇ ਖੇਤੀਬਾੜੀ ਮਾਹਿਰ ਲੁਧਿਆਣੇ ਤੋਂ ਆਏ ਆ, ਇਹਨਾਂ ਨੂੰ ਹੁਣ ਪੁੱਛਦੇ ਆ ਵੀ ਇਹਦਾ ਦੱਸੋ ਕੀ ਕਰਨਾ ਤੇ ਕੀ ਹੋਣਾ ਚਾਹੀਦਾ।
ਇਹ ਕਿੰਨੀ ਜ਼ਮੀਨ ਹੈ ਜਿਹੜੀ ਖਰਾਬ ਹੋਈ ਹੈ ਜੀ?
ਇਹ ਖਮਰਾ ਘੱਟੋ ਘੱਟ ਅੰਦਾਜ਼ਾ ਦਸ ਕਿੱਲੇ ਤੋਂ ਉੱਪਰ ਜ਼ਮੀਨ ਆ ਜੀ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗੇ ਕਰਦੇ ਵੀ ਇਹਦਾ ਖਮਿਆਨਾ ਭੁਗਤਣ ਇਹਨੂੰ, ਭਾਵੇਂ ਸਰਕਾਰ ਸਾਨੂੰ ਕਣਕ ਦੇ ਪੈਸੇ ਦੇਵੇ ਜਿੰਨੀ ਬਣਦੀ ਆ ਪਕਾਈ ਦੇ, ਸੱਠ ਹਜ਼ਾਰ ਦੀ ਕਣਕ ਨਿਕਲਦੀ, ਉਹਨਾਂ ਪੈਸੇ ਦੇਵੇ, ਖੇਤ ਖੇਤੀਬਾੜੀ ਵਾਲੇ ਸਾਂਭਣ ਦੀ ਜਾਂ ਸਰਕਾਰ ਸਾਂਭ ਲਏ ਇਹਨੂੰ।
ਕੀ ਨਾਮ ਆ ਆਪਣਾ ਜੀ?
ਮੇਰਾ ਨਾਮ ਪਰਮਿੰਦਰ ਕੌਰ ਸਹਿਜਪਾਲ ਹੈ। ਮੈਂ ਫਾਰਮ ਸਲਾਹਕਾਰ ਸੇਵਾ ਕੇਂਦਰ ਤਰਨਤਾਰਨ ਵਿਖੇ ਆਪਣੀ ਡਿਊਟੀ ਨਿਭਾ ਰਹੀ ਹਾਂ। ਅੱਜ ਅਸੀਂ ਇਸ ਸਰਵੇ ਕਰ ਰਹੇ ਸੀਗੇ ਤੇ ਅੱਜ ਅਸੀਂ ਇਹਨਾਂ ਦੇ ਖੇਤਾਂ, ਸਭਰਾ ਪਿੰਡ ਦੇ ਵਿੱਚ ਇਹਨਾਂ ਦੇ ਖੇਤਾਂ ਦੇ ਵਿੱਚ ਦੇਖਿਆ ਕਿ ਇੱਥੇ ਆਰਮੀ ਵਰਮ ਦਾ ਅਟੈਕ ਹੈਗਾ, ਜਿਹੜਾ ਕਿ ਇਹਨਾਂ ਨੇ ਸਪਰੇਅ ਆਲਰੇਡੀ ਕਲੋਰੋ ਦੀ ਕਰ ਚੁੱਕੇ ਨੇ। ਹੁਣ ਦੋ ਤਿੰਨ ਦਿਨ ਬਾਅਦ ਜਿਹੜਾ ਇਹਨਾਂ ਨੂੰ ਅਸੀਂ ਇਹ ਕਿਹਾ ਕਿ ਤੁਸੀਂ ਜਿਹੜੀ ਚਾਹੇ ਕੋਰਾਜਨ ਦੀ ਸਪਰੇਅ ਕਰ ਦਿਓ, ਪੰਜਾਹ ਮਿਲੀਲੀਟਰ ਨੂੰ ਸੌ ਲੀਟਰ ਪਾਣੀ ਵਿੱਚ ਪਾ ਕੇ ਸਪਰੇਅ ਕਰ ਸਕਦੇ ਹੋ ਇੱਕ ਕਿੱਲੇ ਪਿੱਛੇ, ਜਾਂ ਤੁਸੀਂ ਕਿਊਨਲ ਫੋਸ ਦੀ ਜਿਹੜੀ ਹੈ ਚਾਰ ਸੌ ਮਿਲੀਲੀਟਰ ਨੂੰ ਆਪਾਂ ਸੌ ਲੀਟਰ ਪਾਣੀ 'ਚ ਪਾ ਕੇ ਸਿਫਾਰਿਸ਼ ਕਰਕੇ ਇੰਨੀ ਕੀਤੀ ਜਾਂਦੀ ਹੈ ਤੇ ਉਸ ਦੀ ਸਪਰੇਅ ਕਰਨ ਤੇ ਉਹਦੇ ਨਾਲ ਇਹ ਠੀਕ ਹੋ ਜਾਏਗੀ।
ਮੈਮ, ਜਿਹੜਾ ਨੁਕਸਾਨ ਹੋਇਆ ਕਿਸਾਨ ਦਾ, ਸੁੰਡੀ ਜਿੰਨੀ ਨਿਕਲ ਰਹੀ ਹੈ ਤੁਸੀਂ ਦੇਖਿਆ,
ਵੈਸੇ ਤਾਂ ਇਸ ਦੇ ਵਿੱਚ ਇਹ ਸੀਗਾ ਵੀ ਕਿਤੇ ਗੁਲਾਬੀ ਸੁੰਡੀ ਤੇ ਨਹੀਂ ਹੈ, ਗੁਲਾਬੀ ਸੁੰਡੀ ਨਹੀਂ ਹੈ। ਇਹ ਸੁੰਡੀ ਜਿਹੜੀ ਹੈ ਆਪਾਂ ਕੰਟਰੋਲ ਕਰਾਂਗੇ ਤੇ ਰੁਕ ਜਾਏਗੀ।
ਇਹਦੇ ਨਾਲ ਕਿਸਾਨ ਦਾ ਜਿਹੜਾ ਨੁਕਸਾਨ ਵੀ ਹੋਇਆ ਕੋਈ?
ਨੁਕਸਾਨ ਤੇ ਨਹੀਂ, ਅਜੇ ਤਾਈਂ ਤਾਂ ਕਣਕ ਛੋਟੀ ਛੋਟੀ ਹੈ। ਇੱਕ ਥੋੜਾ ਮੌਸਮ ਵੀ ਉਹੋ ਜਿਹਾ ਕਿ ਜਿਹਦੇ ਵਿੱਚ ਕੀੜੇ ਮਕੌੜੇ ਜਿਹੜੇ ਅਜੇ ਤਾਈਂ ਪਲਦੇ ਪਏ ਆ ਤੇ ਥੋੜਾ ਜਿਹਾ ਠੰਡ ਹੋਏਗੀ ਤੇ ਇਹ ਕੋਈ ਗੱਲ ਨਹੀਂ। ਇਹਨਾਂ ਨੇ ਹੁਣ ਸਪਰੇਅ ਪਰਸੋਂ ਕੀਤੀ ਹੈ ਤੇ ਦੋ ਤਿੰਨ ਦਿਨ ਤੱਕ ਵੇਟ ਕਰ ਲੈਣ ਤੇ ਹੋ ਸਕਦਾ ਉਦੋਂ ਤੱਕ ਰੋਕਥਾਮ ਇਹਦੀ ਹੋ ਜਾਏ।
ਠੀਕ।